ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਹੈਗਾ ਦਿਨ ਸ਼ਨੀਵਾਰ ਤੇ ਆਂਗਣਵਾੜੀ ਚੋਂ ਆਈ ਨੂੰ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਤੇ ਨਵੀ ਦੇ ਡੈਡੀ ਆ ਗਏ ਸੀ ਘਰੇ, ਤਾਂ ਕਰਕੇ ਸਾਨੂੰ ਟਾਈਮ ਲੱਗ ਗਿਆ, ਨਹੀਂ ਤਾਂ ਮੈਂ 12:30 ਹੀ ਜਾਣਾ ਸੀਗਾ। ਤੇ ਆਪਾਂ ਅੱਜ ਚੱਲੇ ਆਂਗੇ ਅਮਨ ਸਹੇਲੀ ਕੇ ਘਰੇ, ਉਹਨਾਂ ਦੀ ਅੱਜ ਛੱਤ ਪੈਂਦੀ ਹੈਗੀ, ਤਾਂ ਕਰਕੇ ਤੇ ਤੁਹਾਨੂੰ ਮਿਲਾਉਂਦੇ ਹੈਗੇ ਉਹਨਾਂ ਨਾਲ ਵੀ ਜਾ ਕੇ। ਜਿਵੇਂ ਕਿ ਗਗਨ ਵੀ ਮੇਰੇ ਨਾਲ ਜਾਊਗੀ, ਇਹ ਵੀ ਤਿਆਰ ਹੋ ਗਈ। ਬਸ ਅਸੀਂ ਕੱਪੜੇ ਬਦਲੇ ਨਹੀਂ, ਜਿਹੜੇ ਸੁਬਾਹ ਦੇ ਪਾਏ ਉਹੀ ਹੈਗੇ। ਮੈਂ ਕਿਹਾ ਗਰਮੀ ਹੈਗੀ। ਤੇ ਆਹ ਵਾਲਾ ਚਿੱਟੇ ਲਿਫਾਫੇ 'ਚ ਅਸੀਂ ਇੱਕ ਗਿਫਟ ਲੈ ਕੇ ਚੱਲੇ ਹੈਗੇ, ਜੇ ਮੇਰੀ ਸਹੇਲੀ ਨੂੰ ਪਸੰਦ ਆ ਜਾਊਗਾ ਤਾਂ। ਤੇ ਚੱਲ ਚੱਲੀਏ।
ਹੁਣ ਤਾਂ ਸਹੀ ਆ।
ਹਾਂਜੀ, ਇਸ ਤੋਂ ਬਾਅਦ ਨਾ ਮੇਰੇ ਤੋਂ ਵੀਡੀਓ ਨਹੀਂ ਬਣੀ, ਮੇਰੇ ਤੋਂ ਨਾ ਹੱਥ ਵੱਜ ਗਿਆ ਫੋਨ ਤੇ, ਤੇ ਤਾਂ ਕਰਕੇ ਐਂ ਜੇ ਆ ਗਈ, ਫਿਰ ਮੈਂ ਕੱਟੀ ਨਹੀਂ ਵੀਡੀਓ। ਹੁਣ ਮੈਂ ਥੱਲੇ ਜਾਂਦੀ ਹਾਂ, ਉਹਨਾਂ ਨਾਲ ਵੀ ਮਿਲਾਉਣੀ ਹੈਗੀ ਅਮਨ ਵਰਗਿਆਂ ਨਾਲ। ਹੋਰ ਮੇਰੀ ਭੈਣ ਕੇ ਲੈਂਟਰ ਪੈਂਦਾ, ਚਾਅ ਹੀ ਚੜ੍ਹਨਾ ਸੀ। ਚਾਹ ਪਾਣੀ ਚੱਲੀ ਜਾਂਦਾ ਇੱਧਰ ਸਾਡਾ। ਚਾਹ ਪੀਓ ਜੀ, ਚਾਹ ਪੀਨੇ ਆ। ਮਾਤਾ ਨੂੰ ਫੇਰ ਵਧਾਈਆਂ ਬਾਹਲੀਆਂ ਬਾਹਲੀਆਂ ਲੈਂਟਰ ਦੀਆਂ। ਅਮਨ, ਤੈਨੂੰ ਵੀ ਦੁਬਾਰੇ। ਹਾਂ, ਪਰਮਾਤਮਾ ਇਹੋ ਜਿਹਾ ਦਿਨ ਸਾਰਿਆਂ ਤੇ ਲਿਆਵੇ। ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾਓ। ਹਾਂਜੀ, ਚਲੋ। ਸਾਰੇ ਵੀਰ ਭਰਾ ਲੱਗੇ ਪਏ ਆ ਕੰਮ ਨੂੰ, ਆਵਾਜ਼ ਨਹੀਂ ਆਉਂਦੀ ਮੇਰੀ ਇੰਨੀ। ਲਾਉਂਦੀ ਆ ਤੁਹਾਨੂੰ ਅਮਨ ਦੀ ਭਰਜਾਈ ਨਾਲ ਮੇਰੀ ਵੀ ਭਰਜਾਈ ਹੈਗੀ। ਤੇ ਵੈਸੇ ਪਹਿਲਾਂ ਮੈਂ ਮਿਲ ਲਈ ਇਹਨਾਂ ਨੂੰ ਤੇ ਮੈਂ ਤੁਹਾਡੇ ਨਾਲ ਮਿਲਾਉਣ ਲੱਗੀ ਹਾਂ। ਤੇ ਆਹ ਹੈਗਾ ਅਮਨ ਦਾ ਜੀਜਾ ਲਾਲ, ਇੱਕ ਸੁੱਤਾ ਪਿਆ ਹੈਗਾ। ਤੇ ਉਹ ਅਮਨ ਦੀ ਬੇਟੀ ਹੈਗੀ ਤੇ ਆਹ ਗੁਆਂਢੀਆਂ ਦੀ ਕੁੜੀ ਹੈਗੀ ਤੇ ਹੈ ਸਾਡੇ ਇੱਕ ਚੌਂਡੀ ਦੁਆਰਾ ਕੁੜੀ ਇਹ, ਇਹਦੀ ਮੰਮੀ ਇੱਕ ਚੌਂਡੀ ਦੀ ਹੈਗੀ ਤੇ ਉਹਦਾ ਮੈਨੂੰ ਪਤਾ ਨਹੀਂ, ਵਿਚਾਰੀ ਦਾ ਉਹ ਹੈਗੀ। 10 ਮਿੰਟ ਹੋਰ ਰੁਕਾਂਗੇ, ਫਿਰ ਜਾਂਦੇ ਹੈਗੇ ਘਰ ਨੂੰ, ਕਿਉਂਕਿ ਨਵੀ ਨੂੰ ਲੈ ਕੇ ਆਉਣਾ ਸਕੂਲ ਤੋਂ। ਰਹਿਣ ਦੇ ਤੂੰ, ਰਹਿਣ ਦੇ ਅਮਨ, ਸ਼ਗਨ ਨੂੰ ਰਹਿਣ ਦੇ। ਫੇਰ ਕੀ ਹੈ, ਪਹਿਲੀ ਵਾਰ ਆਈ ਹੈ ਤਾਂ। ਤੇ ਇਹ ਹੈਗੀ ਇੱਧਰ ਸਾਈਡ ਤੇ ਖਾਲਸਨੀ ਸਾਡੀ ਨਣਦ ਅਮਨ ਦੀ। ਅਸੀਂ ਚੱਲੇ ਆ, ਤੈਨੂੰ ਬਾਹਲੀਆਂ ਬਾਹਲੀਆਂ ਮੁਬਾਰਕਾਂ। ਰੋਟੀ ਖਾਇਆ ਤੇ ਚੰਗਾ ਭਾਬੀ, ਬਾਏ। ਅੱਜ ਇਹਨਾਂ ਦਾ ਬਾਈ ਕਾ ਮਕਾਨ ਪੈਂਦਾ ਗਾ। ਪਰਮਾਤਮਾ ਵਧੀਆ ਠੀਕ ਠਾਕ ਵਧੀਆ ਕਰਤਾ ਸਾਰਾ ਕੰਮ ਵਧੀਆ, ਕੋਠੀ ਵਰਗਾ ਘਰ ਪੈ ਗਿਆ ਬਾਈ ਦਾ। ਇੱਧਰ ਬਾਬਾ ਸਾਡਾ ਜਮਾਂ ਹੀ ਲਿਬੜਿਆ ਤਿਬੜਿਆ ਫਿਰਦਾ, ਕੰਮ ਭੋਰਾ ਨਹੀਂ ਕੀਤਾ ਬਾਬੇ ਨੇ। ਹੈ ਬਾਬਾ, ਕੰਮ ਭੋਰਾ ਨਹੀਂ ਕੀਤਾ, ਉਹੀ ਲਿਬੜਿਆ ਫਿਰਦਾ। ਆ ਗਈ ਸੀਗੀ ਮੈਂ ਘਰੇ ਤੇ ਬਾਹਲੀ ਗਰਮੀ ਹੋਈ ਪਈ ਹੈਗੀ। ਤੇ ਬਸ ਲੈਂਟਰ ਨਾ ਅਮਨ ਕਾ ਬਸ ਪੈਣ ਵਾਲਾ ਹੀ ਸੀਗਾ, ਥੋੜਾ ਜਿਹਾ ਟਾਈਮ ਹੋਰ ਲੱਗੂਗਾ, ਜਿਵੇਂ ਕਿ ਅੱਧਾ ਪੌਣਾ ਘੰਟਾ ਹੋਰ ਲੱਗ ਜੂਗਾ। ਤੇ ਅਸੀਂ ਨਵੀ ਨੂੰ ਲੈਣ ਜਾਣਾ ਸੀ, ਤਾਂ ਕਰਕੇ ਫਿਰ ਮੈਨੂੰ ਘਰੇ ਵਾਪਸ ਆਉਣਾ ਪਿਆ। ਚਲੋ ਪਰਮਾਤਮਾ ਤੰਦਰੁਸਤੀ ਰੱਖੇ ਉਹਨਾਂ ਨੂੰ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅਮਨ ਨੂੰ ਬਹੁਤ ਬਹੁਤ ਮੁਬਾਰਕਾਂ ਉਹਦੀ ਕੋਠੀ ਦੀਆਂ, ਵਧੀਆ ਪੈ ਗਈ ਉਹਦੀ ਕੋਠੀ। ਉਹ ਬਹੁਤ ਟੈਨਸ਼ਨ ਲੈਂਦੀ ਸੀਗੀ ਵੀ ਸਾਡਾ ਘਰ ਕਿਵੇਂ ਬਣੂਗਾ, ਤੇ ਪਰਮਾਤਮਾ ਦੇ ਓਟ ਆਸਰੇ ਨਾਲ ਸਾਰਾ ਕੁਛ ਵਧੀਆ ਠੀਕ ਹੋ ਗਿਆ ਤੇ ਕਾਸੇ ਦੀ ਕਮੀ ਵੀ ਨਹੀਂ। ਤੇ ਸਾਈਡ ਤੇ ਦੂਜੇ ਘਰੇ ਸ਼ਾਇਦ ਹਾਂ ਬਣਾਉਂਦੇ ਸੀਗੇ ਰੋਟੀ ਪਾਣੀ, ਸਾਰੇ ਕਾਸੇ ਦਾ ਵਧੀਆ ਪ੍ਰਬੰਧ ਸੀਗਾ। ਤੇ ਮੈਨੂੰ ਕਹਿੰਦੀ ਸੀ ਕਿ ਰੋਟੀ ਪਾਣੀ ਖਾ ਕੇ ਜਾਇਓ। ਮੈਂ ਕਿਹਾ ਨਹੀਂ ਅਮਨ, ਮੈਂ ਕਿਹਾ ਵੀ ਨਵੀ ਨੂੰ ਲੈਣ ਜਾਣਾ ਗਾ, ਇਸ ਕਰਕੇ ਮੈਂ ਕਿਹਾ ਨਾ ਵੀ ਰਿਹਾ ਨਹੀਂ ਜਾਣਾ ਗਾ, ਤੇ ਇਹ ਤਾਂ ਕਰਕੇ ਫਿਰ ਮੈਂ ਕਿਹਾ ਮੈਨੂੰ ਜਾਣਾ ਪਊਗਾ। ਮੈਂ ਕਿਹਾ 2 ਵੱਜਣ ਵਾਲੇ ਹੈਗੇ ਤੇ 5 ਕੁ ਮਿੰਟ ਰਹਿੰਦੇ, ਅਸੀਂ ਆ ਗਏ ਸੀਗੇ। ਤੇ ਗਰੇਸੀ ਸਾਡੀ ਹੁਣ ਸਾਡੇ ਨਾਲ ਲੜੀ ਜਾਂਦੀ ਹੈਗੀ। ਕੀ ਹੋ ਗਿਆ ਸੀ? ਮੰਮਾ ਛੱਡ ਕੇ ਗਈ ਸੀਗੀ? ਹੈਂ? ਐਂ ਕਰਦੀ ਇਹ ਹੁਣ ਕੈਮਰੇ ਮੂਹਰੇ ਬਸ ਐਂ ਟਿਕ ਜਾਂਦੀ ਹੈਗੀ। ਦੇਖ, ਦੇਖ, ਦੇਖ। ਬਾਹਲੀ ਗਰੇਸੀ। ਨਵੀ ਨੂੰ ਅਸੀਂ ਲੈ ਆਏ ਸੀਗੇ ਸਕੂਲ ਚੋਂ। ਹਾਂਜੀ, ਸੁਬਹ ਸੁਬਹ ਅਸੀਂ ਇਹਨੂੰ ਅੱਜ ਫੇਰ ਲਿਆਏ ਇੱਥੇ ਪਾਰਕ ਜੀ 'ਚ। ਚਲੋ, ਚਲੋ, ਚਲੋ। ਭੱਜ ਕੇ, ਭੱਜ ਕੇ ਜਾ। ਭੱਜ ਕੇ, ਭੱਜ ਕੇ, ਉਹ ਸੇ। ਭੱਜ ਕੇ, ਭੱਜ ਕੇ, ਭੱਜ ਕੇ। ਅੱਜ ਅਸੀਂ ਚਾਦਰਾਂ ਵਿਛਾਈਆਂ ਹੋਈਆਂ ਸਾਰੀਆਂ।
ਕਿਹਨੇ?
ਨਵੀਆਂ। ਕਿਹਨੇ ਵਿਛਾਈਆਂ? ਨਵੀ ਦੀ ਮੰਮੀ ਨੇ, ਹੋਰ ਕਿਹਨੇ? ਤੇ ਨਵੀ ਦੇ ਵਾਲਾਂ ਤੇ ਲਾਵਾਂਗੇ ਆਪਾਂ।
ਤੇ ਮੇਰੇ ਵੀ ਲਾ ਦੇਣੇ ਪਹਿਲਾਂ।
ਤੁਹਾਡੇ ਵੀ ਲਾ ਦੂੰਗੀ, ਜਿਹੜਾ ਆਪਾਂ ਨੇ ਲਾਇਆ ਸੀਗਾ ਪਹਿਲਾਂ।
ਪੇਸਟ, ਦਹੀਂ ਤੇ ਆਮਲਾ, ਕਲੌਂਜੀ ਤੇ ਮੇਥੀ, ਉਹਦਾ ਪੇਸਟ ਲਾਵਾਂਗੇ ਅਸੀਂ ਦਹੀਂ 'ਚ ਪਾ ਕੇ। ਇਹਦੇ ਵਿੱਚ ਪਾਇਆ ਥੋੜਾ ਜਿਹਾ ਆਪਾਂ ਨਾਰੀਅਲ ਦਾ ਤੇਲ। ਤੇ ਕੱਪੜੇ ਮੇਰੇ ਇੰਨੇ ਪਏ ਧੋਣ ਵਾਲੇ, ਮੈਂ ਧੋਊਂਗੀ ਕੱਪੜੇ। ਤੇ ਆਹ ਵਾਲੀ ਚਾਦਰ ਨਹੀਂ ਬਦਲੀ ਗੀ। ਤੇ ਝਾੜੂ ਗਗਨ ਨੇ ਲਾਤਾ, ਬਸ ਪੋਚਾ ਲਾਉਣ ਵਾਲਾ ਰਹਿ ਗਿਆ। ਇੱਧਰਲੇ ਦੀ ਵੀ ਬਦਲਤੀ ਸੀਗੀ ਚਾਦਰ, ਆ ਵੀ ਚੱਕਤੀ। ਫਿਰ ਮੈਂ ਕਿਹਾ ਚਲੋ ਕਈ ਦਿਨ ਲੋੜ ਨਹੀਂ ਪੈਣੀਗੀ। ਤੇ ਬਸ ਇੱਧਰਲੀ ਵੀ ਬਦਲਤੀ। ਗਗਨ ਬਣਾਊਗੀ ਰੋਟੀ ਤੇ ਮੈਂ ਧੋਊਂਗੀ ਹੁਣ ਕੱਪੜੇ, ਭਾਂਡੇ ਮਾਂਜੀ ਜਾਂਦੀ ਹੈਗੀ। ਹੈਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਲਾ ਦਾਂ ਨਵੀ ਦੇ ਸਿਰ ਤੇ ਦਹੀਂ ਵਾਲਾ ਪੇਸਟ। ਆ ਦੇਖੋ ਬੈਠੀ ਮਹਾਰਾਣੀ, ਇਹ ਬਾਹਲੀ ਭੈੜੀ ਹੈ। ਹਾਂਜੀ, ਕੱਪੜੇ ਸਾਡੇ ਬਾਹਲੇ ਸੀਗੇ, ਅੱਜ ਧੋਤੇ ਕੱਪੜੇ, ਚਾਦਰਾਂ ਸੀ ਕਈ ਤਾਂ, ਤੇ ਕੱਪੜੇ ਮੈਂ ਧੋਤੇ ਸੀਗੇ ਤੇ ਗਗਨ ਨੇ ਸੁੱਕਣੇ ਪਾਤੇ। ਤੇ ਝਾੜੂ ਪੋਚਾ ਵੀ ਲੱਗ ਗਏ ਸਾਰੇ। ਹਾਂਜੀ, ਕੰਮ ਸਾਡੇ ਸਾਰੇ ਹੋਏ ਪਏ ਹੈਗੇ। ਅੱਜ ਅਸੀਂ ਬੈੱਡ ਦੀਆਂ ਚਾਦਰਾਂ ਬਦਲੀਆਂ ਸੀਗੀਆਂ ਤੇ ਉਦੋਂ ਗਗਨ ਰੋਟੀ ਬਣਾਉਂਦੀ ਸੀਗੀ, ਸਾਫ ਸਫਾਈ ਕਰ ਲਈ ਨਾਲੇ ਉਹਨੇ, ਤੇ ਨਵੀ ਨੇ ਕੱਪੜਾ ਮਾਰਤਾ ਸਾਰੇ ਤੇ ਮੈਂ ਚਾਦਰਾਂ ਬਦਲਤੀਆਂ ਸੀਗੀਆਂ। ਅੱਜ ਨਵੀ ਨੇ ਸਫਾਈ ਕਰਾਈ ਹੈ ਨਾਲ। ਤੇ ਅੱਜ ਅਸੀਂ ਟੀਵੀ ਚਲਾਇਆ ਹੈਗਾ, ਰੀਚਾਰਜ ਕਰਵਾਇਆ ਹੈਗਾ। ਆਹ ਦੇਖੋ, ਇਹ ਵੀ ਨਹਾ ਲਈਆਂ। ਤੇ ਆਹ ਦੇਖ ਕਿਵੇਂ ਸੁੱਤੀ ਪਈ ਹੈ ਲਮਕ ਕੇ।
वैसे भी मुझे जरूरत थी कि कोई बताए कैसे चलाते हैं।
कम से कम मुझे गाड़ी चलानी तो आती है।
ਅੱਜ ਨਵੀ ਦੇ ਵੀ ਲਾਇਆ ਹੈਗਾ, ਹਨਾ ਨਵੀ? ਵਧੀਆ ਲੱਗਦਾ ਨਾ ਉਹ, ਹੈਨਾ? ਹਾਂਜੀ, ਮੈਂ ਵੀ ਅੱਜ ਦੁਬਾਰੇ ਨਹਾ ਲਈ ਤੇ ਉਦੋਂ ਮੈਂ ਵੀਡੀਓ ਨਹੀਂ ਬਣਾਈ ਸੀਗੀ। ਮੈਂ ਅੱਜ ਐਲੋਵੀਰਾ ਲਾਇਆ ਵਾ ਸਿਰ ਤੇ। ਕੱਲ ਮੈਂ ਗਈ ਸੀਗੀ ਅਮਨ ਕੇ, ਉਹਨਾਂ ਦੀ ਛੱਤ ਪਈ ਸੀਗੀ ਤੇ ਥੋੜੀ ਜਿਹੀ ਨਾ ਮੈਂ ਵੀਡੀਓ ਬਣਾਈ ਸੀਗੀ ਤੇ ਉਹ ਨਾ ਮੇਰੇ ਤੋਂ ਬਣੀ ਨਹੀਂ ਗੀ, ਸਹੀ ਨਹੀਂ ਬਣੀ ਗੀ ਮਤਲਬ। ਤੇ ਚਲੋ ਜਿੰਨੀ ਕੁ ਵੀ ਬਣੀ ਹੈਗੀ ਤੇ ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਅੱਜ ਦਿਨ ਹੈਗਾ ਐਤਵਾਰ, ਐਤਵਾਰ ਦੀ ਅਸੀਂ ਥੋੜੀ ਬਣਾਈ ਹੈ ਵੀਡੀਓ, ਬਣਾਈ ਨਹੀਂ ਗੀ। ਕੰਮ ਬਾਹਲੇ ਸੀ, ਸਾਡਾ ਕੰਮ 'ਚ ਹੀ ਧਿਆਨ ਸੀਗਾ ਤੇ ਤਾਂ ਕਰਕੇ ਨਹੀਂ ਬਣਾਈ ਗਈ। ਬਾਥਰੂਮ ਮੈਂ ਧੋ ਆਈ ਸੀਗੀ ਇੱਧਰਲਾ ਤੇ ਬਾਹਰਲਾ ਗਗਨ ਨੇ ਸਾਫ਼ ਕਰਤਾ ਸੀਗਾ। ਫਿਰ ਅਸੀਂ ਸੁਬਾਹ ਗ੍ਰੇਸੀ ਨੂੰ ਵੀ ਲੈ ਕੇ ਗਏ ਸੀਗੇ ਘੁਮਾਉਣ ਵਾਸਤੇ। ਤੇ ਇਹਦੀ ਬਾਂਹ ਪਾਟੀ ਨਹੀਂ ਗੀ, ਪਤਾ ਨਹੀਂ ਟੋਕ ਜਿਹੀ ਲੱਗੀ ਪਈ ਹੈਗੀ। ਘਰੇ ਘਰੇ ਪਾਉਣ ਨੂੰ ਮੈਨੂੰ ਐ ਹੁੰਦਾ ਵੀ ਕੀ ਹੁੰਦਾ ਚੱਲ। ਤੇ ਵਧੀਆ, ਇਹਦੇ 'ਚ ਸਾਹ ਜਿਹਾ ਸੌਖਾ ਹੁੰਦਾ, ਵਧੀਆ।
ਜਦੋਂ ਉਹਨਾਂ ਦੀ ਛੱਤ ਪਈ ਜਾਂਦੀ ਸੀਗੀ ਅਮਨ ਕੇ, ਜਦੋਂ ਅਸੀਂ ਆਏ ਹੈਗੇ, ਕਿਉਂਕਿ ਨਵੀਂ ਨੂੰ ਲੈ ਕੇ ਆਉਣਾ ਸੀ ਅਸੀਂ, ਸਾਨੂੰ ਦੱਸਿਆ ਸੀ ਪਹਿਲਾਂ। ਤੇ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉਹਨੇ ਮੈਨੂੰ ਫੋਨ ਕੀਤਾ, ਕਹਿੰਦੀ ਤੂੰ ਆ ਜਾ, ਕਹਿੰਦੀ ਮਾੜਾ ਜਿਹਾ। ਤੇ ਫਿਰ ਮੇਰੇ ਤੋਂ ਜਾਇਆ ਨਹੀਂ ਗਿਆ, ਮੈਨੂੰ ਘਰੇ ਕੰਮ ਸੀਗਾ। ਤੇ ਦੇਗ ਉਹਨੇ ਭੇਜਤੀ ਸੀਗੀ ਤੇ ਬਾਅਦ 'ਚ ਦੇਗ ਉਹ ਫੜਾ ਗਈਆਂ ਸੀਗੀਆਂ, ਜਿਹੜੀਆਂ ਉਹਨਾਂ ਦੇ ਘਰਾਂ 'ਚ ਵੰਡਦੀਆਂ ਸੀਗੀਆਂ। ਤੇ ਚਲੋ ਵਧੀਆ ਹੋ ਗਿਆ, ਫੇਰ ਆਪਾਂ ਤਾਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ। ਚਲੋ ਉਹਨਾਂ ਦਾ ਵਧੀਆ ਮਕਾਨ ਬਣ ਗਿਆ, ਵਧੀਆ ਘਰ-ਬਾਰ ਬਣ ਗਿਆ। ਪਹਿਲਾਂ ਇੱਧਰ ਪਾਇਆ ਸੀ ਉਹਨਾਂ ਨੇ, ਹੁਣ ਨਾਲ ਹੀ ਪਾਇਆ ਗਾ। ਤੇ ਗਗਨ ਗਈ ਸੀਗੀ ਪਹਿਲੀ ਵਾਰ ਉਹਨਾਂ ਦੇ ਘਰੇ, ਉਹਨਾਂ ਨੇ ਬੁਲਾਇਆ ਸੀ, ਕਹਿੰਦੇ ਵੀ ਨਾਲ ਲਿਆਈ, ਤੇ ਉਹਨੇ ਵਿਚਾਰੀ ਨੇ ਸ਼ਗਨ ਵੀ ਦਿੱਤਾ ਤੇ ਮੈਂ ਆਖਿਆ ਸੀ ਰਹਿਣ ਦੇ। ਤੇ ਵਧੀਆ ਭਰੱਪਾ ਸਾਡਾ ਸ਼ੁਰੂ ਤੋਂ ਹੀ, ਜਦੋਂ ਮੇਰੇ ਜਵਾਕ ਛੋਟੇ ਸੀਗੇ ਉਦੋਂ ਦੇ ਅਸੀਂ ਵੀ ਜਾਣਦੇ ਇਹਨਾਂ ਨੂੰ, ਤੇ ਹਾਲ ਤੱਕ ਚਲੋ ਪਰਮਾਤਮਾ ਨੇ ਵਧੀਆ ਬਣਾਈ ਹੈ ਤੇ ਵਧੀਆ ਰੱਖੇ। ਤੇ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਫਿਰ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।